ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਪਰਮ ਸਤਿਕਾਰਯੋਗ ਸਤਸੰਗੀ ਜਨੋ, ਮਨ ਚਿਤ ਬਿਰਤੀ ਨੂੰ ਇਕਾਗਰ ਕਰਨ ਲਈ, ਰਸਨਾ ਪਵਿੱਤਰ ਕਰਨ ਲਈ ਸਭ ਇੱਕ ਵਾਰ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ।
ਧੰਨ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ ਅਕਾਲ ਉਸਤਤ ਵਿੱਚ ਲਿਖਦੇ ਹਨ, ਕੋਊ ਭਇਓ ਮੁੰਡਿਆ ਸੰਨਿਆਸੀ, ਕੋਊ ਜੋਗੀ ਭਇਓ, ਕੋਊ ਬ੍ਰਹਮਚਾਰੀ, ਕੋਊ ਜਤੀਆ ਨੇ ਮਾਨਬੋ। ਭਾਵ ਭਾਵੇਂ ਕੋਈ ਬੈਰਾਗੀ ਹੈ, ਕੋਈ ਸੰਨਿਆਸੀ ਹੈ, ਕੋਈ ਜੋਗੀ ਹੈ, ਕੋਈ ਬ੍ਰਹਮਚਾਰੀ ਹੈ, ਕੋਈ ਜਤੀ ਹੈ। ਹਿੰਦੂ ਤੁਰਕ ਕੋਊ ਰਾਫਜ਼ੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਭਾਵ ਭਾਵੇਂ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸ਼ੀਆ ਹੈ, ਕੋਈ ਸੁੰਨੀ ਹੈ, ਪਰ ਸਾਰਿਆਂ ਦਾ ਜਨਮ ਇੱਕੋ ਹੀ ਜੋਤ ਵਿੱਚ ਹੋਣ ਕਰਕੇ ਮਨੁੱਖ ਦੀ ਜਾਤ ਵੀ ਇੱਕ ਹੈ। ਕਰਤਾ ਕਰੀਮ ਸੋਈ ਰਾਜਕ ਰਹੀਮ ਓਈ, ਦੂਸਰੋ ਨਾ ਕੇ ਭੇਦ ਕੋਈ ਭੂਲ ਭਰਾਮੇ ਮਾਨਬੋ। ਭਾਵ ਹਿੰਦੂ ਅਤੇ ਮੁਸਲਮਾਨ ਕਿਸੇ ਭਰਮ ਵਿੱਚ ਨਾ ਪੈਣ। ਸੰਸਾਰ ਨੂੰ ਰਚਣ ਵਾਲਾ, ਪਾਲਣ ਵਾਲਾ ਅਤੇ ਵਿਨਾਸ਼ ਕਰਨ ਵਾਲਾ ਉਹ ਪਰਮਾਤਮਾ ਇੱਕ ਹੀ ਹੈ, ਕੋਈ ਦੋ ਨਹੀਂ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਏਕ ਹੀ ਸਰੂਪ ਸਭੈ ਏਕੈ ਜੋਤ ਮਾਨਬੋ। ਭਾਵ ਹਿੰਦੂ ਅਤੇ ਮੁਸਲਮਾਨ ਵੱਖੋ ਵੱਖਰੇ ਢੰਗਾਂ ਨਾਲ ਉਸ ਇੱਕ ਹੀ ਪਰਮਾਤਮਾ ਦੀ ਜੋਤ ਦੀ ਪੂਜਾ ਅਤੇ ਸੇਵਾ ਕਰ ਰਹੇ ਹਨ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਸਮਝਾਉਣਾ ਕਰਦੇ ਹਨ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਇਤਿਹਾਸ ਵਿੱਚ ਸਾਖੀ ਆਉਂਦੀ ਹੈ ਕਿ ਕਾਸ਼ੀ ਦੇ ਵਿੱਚ ਬ੍ਰਾਹਮਣਾਂ ਦਾ ਰਾਜ ਸੀ। ਗੰਗਾ ਦੇ ਘਾਟਾਂ ਉੱਤੇ ਦਿਨ ਦੇ ਬਾਰਾਂ ਵਜੇ ਤੱਕ ਕੋਈ ਵੀ ਅਛੂਤ ਨਹੀਂ ਸੀ ਜਾ ਸਕਦਾ। ਜੇ ਕੋਈ ਨੀਚ ਜਾਤੀ ਦਾ ਇਸ਼ਨਾਨ ਕਰਕੇ ਬ੍ਰਾਹਮਣਾਂ ਦੇ ਮੱਥੇ ਲੱਗ ਜਾਵੇ ਤਾਂ ਬ੍ਰਾਹਮਣਾਂ ਨੂੰ ਫਿਰ ਇਸ਼ਨਾਨ ਕਰਨਾ ਪੈਂਦਾ ਸੀ। ਭਗਤ ਕਬੀਰ ਜੀ ਅਕਸਰ ਪਹਿਰ ਰਾਤ ਰਹਿੰਦੀ ਨੂੰ ਗੰਗਾ 'ਚੋਂ ਹਨੇਰੇ ਹੀ ਇਸ਼ਨਾਨ ਕਰਕੇ ਰਾਮ ਰਾਮ ਜਪਦੇ ਮੁੜ ਆਉਂਦੇ ਸਨ। ਇੱਕ ਦਿਨ ਸਮਾਧੀ ਲੱਗਣ ਕਰਕੇ ਕਬੀਰ ਜੀ ਇਸ਼ਨਾਨ ਤੋਂ ਥੋੜ੍ਹਾ ਜਿਹਾ ਪਛੜ ਗਏ। ਵਾਹੋ ਦਾਹੀ ਗੰਗਾ ਵੱਲ ਤੁਰ ਪਏ। ਘਾਟ ਦੀਆਂ ਪੌੜੀਆਂ ਉਤਰਦੇ ਵੇਲੇ ਅੱਗੋਂ ਮੁਕੰਦਾ ਨਾਮ ਦਾ ਬ੍ਰਾਹਮਣ ਮਿਲ ਪਿਆ। ਉਸਨੇ ਕਬੀਰ ਜੀ ਨੂੰ ਪਛਾਣ ਲਿਆ। ਪਛਾਣਦਿਆਂ ਸਾਰ ਹੀ ਬ੍ਰਾਹਮਣ ਦੇ ਮਾਪੇ ਮਰ ਗਏ। ਉਹ ਕ੍ਰੋਧ ਨਾਲ ਬੋਲਿਆ, ਮੈਂ ਠਾਕੁਰ ਦੀ ਪੂਜਾ ਕਰਨੀ ਸੀ, ਮੇਰੇ ਮੱਥੇ ਆ ਲੱਗਾ ਹੈ, ਹੁਣ ਮੈਨੂੰ ਫਿਰ ਇਸ਼ਨਾਨ ਕਰਨਾ ਪੈਣਾ ਹੈ। ਭਗਤ ਕਬੀਰ ਜੀ ਉੱਥੇ ਹੀ ਬੈਠ ਗਏ। ਜਦੋਂ ਮੁਕੰਦਾ ਬ੍ਰਾਹਮਣ ਦੁਬਾਰਾ ਇਸ਼ਨਾਨ ਕਰਕੇ ਆਇਆ, ਕਬੀਰ ਜੀ ਨੇ ਦੂਰੋਂ ਹੀ ਰਾਮ ਸੱਤ ਬੁਲਾਈ, ਮੁਕੰਦਾ ਜੀ ਰਾਮ ਰਾਮ। ਇੱਕ ਤੇ ਸਿਆਲ ਦਾ ਦਿਨ, ਦੂਜਾ ਗੰਗਾ ਦਾ ਸੀਤਲ ਜਲ, ਤੀਜਾ ਪੰਡਤ ਨੂੰ ਦੋ ਵਾਰ ਇਸ਼ਨਾਨ ਕਰਨਾ ਪਿਆ ਤੇ ਫਿਰ ਚੌਥਾ ਦੋ ਵਾਰ ਘਾਟ ਦੀਆਂ ਪੌੜੀਆਂ ਉਤਰ ਕੇ ਪੰਡਤ ਦੀਆਂ ਲੱਤਾਂ ਫੁੱਲ ਗਈਆਂ। ਪੰਜਵਾਂ ਸੂਦਰ ਜਾਤੀ ਦਾ ਕਬੀਰ ਮਿਲ ਪਿਆ। ਬ੍ਰਾਹਮਣ ਆਪੇ ਤੋਂ ਬਾਹਰ ਹੋ ਗਿਆ। ਕਬੀਰ ਜੀ ਨੂੰ ਬੁਰਾ ਭਲਾ ਕਹਿਣ ਲੱਗਾ। ਭੀੜ ਇਕੱਠੀ ਹੋ ਗਈ। ਕਬੀਰ ਜੀ ਬਾਣੀ ਰਾਹੀਂ ਮੁਕੰਦ ਬ੍ਰਾਹਮਣ ਨੂੰ ਸਵਾਲ ਕਰਦੇ ਹਨ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਸੁਣ ਮੁਕੰਦੇ, ਜੇ ਤੂੰ ਬ੍ਰਾਹਮਣੀ ਦੇ ਪੇਟੋਂ ਜੰਮਿਆ ਹੈ ਤੇ ਤੂੰ ਜਨਮ ਕਿਸੇ ਹੋਰ ਰਾਹ ਕਿਉਂ ਨਹੀਂ ਲਿਆ? ਜੇ ਪਰਮਾਤਮਾ ਨੇ ਜਾਤੀ ਦੀ ਵੰਡ ਕੀਤੀ ਹੁੰਦੀ ਤਾਂ ਉੱਚੀਆਂ ਜਾਤਾਂ ਵਾਸਤੇ ਵੀ ਕੋਈ ਵੱਖਰਾ ਰਾਹ ਹੁੰਦਾ। ਜੇ ਸਾਡੀਆਂ ਨਾੜਾਂ ਵਿੱਚ ਲਹੂ ਲਹੂ ਹੈ ਤਾਂ ਤੇਰੀਆਂ ਨਾੜਾਂ ਵਿੱਚ ਦੁੱਧ ਹੈ। ਕਬਰ ਭਗਤ ਕਬੀਰ ਜੀ ਆਖਦੇ ਹਨ, ਅਸਾਂ ਦੀ ਮੱਤ ਵਿੱਚ ਤਾਂ ਉਸ ਨੂੰ ਬ੍ਰਾਹਮਣ ਆਖਦੇ ਹਨ ਜੋ ਬ੍ਰਹਮ ਦੀ ਵਿਚਾਰ ਕਰਦਾ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਕਬੀਰ ਜੀ ਆਖਦੇ ਹਨ ਕਿ ਸਾਰੇ ਜੀਅ ਜੰਤ ਰੱਬ ਦੀ ਕੁਦਰਤ ਦੇ ਹੀ ਬਣਾਏ ਹੋਏ ਹਨ। ਕਿਸੇ ਨੂੰ ਮੰਦਾ ਤੇ ਕਿਸੇ ਨੂੰ ਚੰਗਾ ਨਾ ਸਮਝੋ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਬੀਰ ਦੀਆਂ ਇਹਨਾਂ ਗੱਲਾਂ ਦਾ ਮੁਕੰਦੇ ਬ੍ਰਾਹਮਣ ਕੋਲ ਕੋਈ ਜਵਾਬ ਨਹੀਂ ਸੀ। ਜਿਸ ਵੇਲੇ ਬ੍ਰਾਹਮਣ ਅਣਨਹਾਤੇ ਹੀ ਘਰ ਗਿਆ ਤਾਂ ਬ੍ਰਾਹਮਣੀ ਨੇ ਚੌਕਾ ਪੂਰ ਕੇ ਰੋਟੀ ਦਾ ਪ੍ਰਬੰਧ ਕੀਤਾ। ਪੰਡਤ ਜਿਉਂ ਹੀ ਹੱਥ ਸੁੱਚੇ ਕਰਕੇ ਪ੍ਰਸ਼ਾਦਾ ਛਕਣ ਲੱਗਾ ਤਾਂ ਕੀ ਵੇਖਦਾ ਹੈ, ਭਗਤ ਕਬੀਰ ਜੀ ਉਸ ਦੇ ਨਾਲ ਬੈਠੇ ਹੋਏ ਹਨ ਤੇ ਉਹ ਵੀ ਉਸ ਦੇ ਥਾਲੇ ਵਿੱਚੋਂ ਬੁਰਕੀ ਬੁਰਕੀ ਮੂੰਹ ਵਿੱਚ ਪਾ ਰਹੇ ਹਨ। ਪੰਡਤ ਘਬਰਾ ਜਾਂਦਾ ਹੈ। ਪੰਡਤਾਣੀ ਪੁੱਛਦੀ ਹੈ, ਕੀ ਹੋਇਆ? ਕੀ ਕੋਈ ਚੀਜ਼ ਗੰਗਾ ਕਿਨਾਰੇ ਭੁੱਲ ਆਏ ਜੇ? ਪੰਡਤ ਆਖਦਾ ਹੈ, ਮੈਂ ਆਪਣਾ ਅਕਲ ਗਿਆਨ ਸਭ ਕੁਝ ਭੁੱਲ ਆਇਆ ਹਾਂ। ਕਬੀਰ ਨੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ ਹੈ। ਪੰਡਤ ਘਰੋਂ ਬਾਹਰ ਭੱਜ ਜਾਂਦਾ ਹੈ। ਕਬੀਰ ਜੀ ਰਸਤੇ ਵਿੱਚ ਜਾ ਰਹੇ ਹੁੰਦੇ ਹਨ। ਪੰਡਤ ਇੱਕ ਇੱਟ ਚੁੱਕ ਕੇ ਕਬੀਰ ਜੀ ਤੇ ਮਾਰਦਾ ਹੈ, ਪਰ ਕਬੀਰ ਜੀ ਕੋਈ ਗੁੱਸਾ ਨਹੀਂ ਕਰਦੇ। ਕਬੀਰ ਜੀ ਆਖਦੇ ਨੇ, ਪੰਡਤ ਜੀ ਇੰਨਾ ਕ੍ਰੋਧਵਾਨ ਕਿਉਂ ਜੇ? ਇੰਨਾ ਹੀ ਕਹਿਣ ਦੀ ਦੇਰ ਸੀ ਕਿ ਪੰਡਤ ਦਾ ਸਾਰਾ ਗੁੱਸਾ ਲਹਿ ਗਿਆ। ਢਹਿ ਕੇ ਕਬੀਰ ਜੀ ਦੇ ਚਰਨਾਂ ਵਿੱਚ ਉਹਨਾਂ ਦਾ ਚੇਲਾ ਬਣ ਗਿਆ ਤੇ ਕਬੀਰ ਜੀ ਆਪਣੇ ਚੇਲਿਆਂ ਨੂੰ ਇਸ ਤਰ੍ਹਾਂ ਉਪਦੇਸ਼ ਦਿੰਦੇ ਹਨ। ਏਧਰ ਮੰਦਰ, ਏਧਰ ਮਸਜਿਦ ਤੇ ਏਧਰ ਗੁਰਦੁਆਰ ਹੈ।
ਏਧਰ ਮੰਦਰ,
ਏਧਰ ਮਸਜਿਦ ਤੇ ਏਧਰ ਗੁਰਦੁਆਰ ਹੈ।
ਏਧਰ ਮੰਦਰ, ਏਧਰ ਮਸਜਿਦ ਤੇ ਏਧਰ ਗੁਰਦੁਆਰ ਹੈ।
ਏਧਰ ਮੰਦਰ, ਏਧਰ ਮਸਜਿਦ, ਏਧਰ ਗੁਰਦੁਆਰ ਹੈ।
ਹਿੰਦੂ ਮੁਸਲਿਮ ਸਿੱਖ ਈਸਾਈ ਸਭ ਕੀ ਇੱਕ ਸਰਕਾਰ ਹੈ।
ਮੁਸਲਿਮ ਸਿੱਖ ਈਸਾਈ ਸਭ ਕੀ ਇੱਕ ਸਰਕਾਰ ਹੈ।
ਹਿੰਦੂ ਮੁਸਲਿਮ ਸਿੱਖ ਈਸਾਈ ਸਭ ਕੀ ਇੱਕ ਸਰਕਾਰ ਹੈ।
ਹਿੰਦੂ ਮੁਸਲਿਮ ਸਿੱਖ ਈਸਾਈ ਸਭ ਕੀ ਇੱਕ ਸਰਕਾਰ ਹੈ।
ਇਧਰ ਮੰਦਰ, ਇਧਰ ਮਸਜਿਦ, ਇਧਰ ਗੁਰਦੁਆਰ ਹੈ। ਇਧਰ ਮੰਦਰ, ਇਧਰ ਮਸਜਿਦ, ਇਧਰ ਗੁਰਦੁਆਰ ਹੈ।
ਇਧਰ ਮੰਦਰ, ਇਧਰ ਮਸਜਿਦ, ਇਧਰ ਗੁਰਦੁਆਰ ਹੈ। ਇਧਰ ਮੰਦਰ, ਇਧਰ ਮਸਜਿਦ, ਇਧਰ ਗੁਰਦੁਆਰ ਹੈ।
ਸਭ ਇੱਕ ਵਾਰ ਸਭ ਇੱਕ ਵਾਰ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ। ਸੂਬਾ ਪਹਾੜਾ ਸਿੰਘ ਜੀ ਖੂਹ ਤੇ ਇਸ਼ਨਾਨ ਕਰ ਰਹੇ ਸਨ। ਇੱਕ ਮਜਬੀ ਸਿੰਘ ਨੇ ਪਾਣੀ ਮੰਗਿਆ। ਸੂਬਾ ਜੀ ਨੇ ਸੋਚਿਆ, ਜੇ ਮੈਂ ਇਸ ਮਜਬੀ ਸਿੰਘ ਨੂੰ ਪਾਣੀ ਪਿਆਇਆ ਤੇ ਮੇਰਾ ਗੜਵਾ ਪਿੱਟਿਆ ਜਾਵੇਗਾ, ਦੁਬਾਰਾ ਮਾਂਜਣਾ ਪਵੇਗਾ। ਸੂਬਾ ਜੀ ਨੇ ਉਸ ਮਜਬੀ ਸਿੰਘ ਨੂੰ ਪਾਣੀ ਨਹੀਂ ਪਿਆਇਆ ਤੇ ਜਿਸ ਵੇਲੇ ਇਸ਼ਨਾਨ ਕਰਕੇ ਨਿਤਨੇਮ ਜਾ ਕੇ ਸਤਿਗੁਰੂ ਰਾਮ ਸਿੰਘ ਜੀ ਨੂੰ ਮੱਥਾ ਟੇਕਣ ਲੱਗੇ ਤਾਂ ਮੱਥਾ ਟੇਕਣ ਵੇਲੇ ਪਾਤਸ਼ਾਹ ਜੀ ਨੇ ਚਿਹਰਾ ਦੂਜੇ ਪਾਸੇ ਕਰ ਲਿਆ। ਸੂਬਾ ਜੀ ਨੇ ਅਰਜ਼ ਕੀਤੀ, ਗਰੀਬ ਨਿਵਾਜ ਜੀ, ਮੇਰੇ ਤੋਂ ਕੀ ਭੂਲ ਹੋ ਗਈ ਹੈ ਜੋ ਤੁਸੀਂ ਚਿਹਰਾ ਦੂਜੇ ਪਾਸੇ ਕਰ ਲਿਆ? ਸਤਿਗੁਰੂ ਜੀ ਬਚਨ ਕੀਤਾ, ਉੱਥੇ ਤਾਂ ਮੇਰੀ ਬੁੱਕ ਵਿੱਚ ਪਾਣੀ ਨਹੀਂ ਪਾਇਆ, ਹੁਣ ਇੱਥੇ ਮੈਨੂੰ ਮੱਥਾ ਟੇਕਦਾ ਹੈ। ਸੂਬਾ ਜੀ ਨੇ ਪਾਤਸ਼ਾਹ ਚਰਨਾਂ 'ਚ ਡਿੱਗ ਕੇ ਮਾਫੀ ਮੰਗਦੇ ਹਨ ਤੇ ਸਤਿਗੁਰੂ ਜੀ ਸੂਬਾ ਜੀ ਨੂੰ ਇਉਂ ਉਪਦੇਸ਼ ਦਿੰਦੇ ਹਨ, ਸੂਬਾ ਜੀ, ਕਿ ਸਾਰੇ ਜੀਵ ਜੰਤਾਂ ਵਿੱਚ ਉਸ ਇੱਕ ਹੀ ਪਰਮਾਤਮਾ ਦੀ ਜੋਤ ਹੈ, ਇਸ ਲਈ ਕਿਸੇ ਤੋਂ ਨਫ਼ਰਤ ਨਹੀਂ ਕਰਨੀ ਚਾਹੀਦੀ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਸਮਝਾਉਣਾ ਕਰਦੇ ਹਨ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸ਼ੀਆ ਹੈ, ਕੋਈ ਸੁੰਨੀ ਹੈ, ਪਰ ਸਾਰਿਆਂ ਜਨਮ ਇੱਕੋ ਹੀ ਜੋਤ ਵਿੱਚੋਂ ਹੋਣ ਕਰਕੇ ਮਨੁੱਖ ਦੀ ਜਾਤ ਵੀ ਇੱਕ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਮਾਨਸ ਕੀ ਜਾਤ ਸਭੈ ਏਕੈ
ਪਹਿਚਾਨਬੋ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।